ਤੇ ਜੈ ਗਰਜੰਦ ਸਿੰਘ ਤੇ ਪਰਿਵਾਰ ਬਿਲਕੁਲ ਮੇਰੇ ਭਰਾ ਦੀ ਡੈਥ ਹੋਈ ਆ ਛੋਟੇ ਛੋਟੇ ਬੱਚੇ ਆ 10 11 ਸਾਲ ਦੀ ਲੜਕੀ ਆ ਨਾ 8 9 ਸਾਲ ਦਾ ਬੱਚਾ ਤੇ ਮਾਤਾ ਹੀ ਆ ਬੱਚਾ ਗਰੀਬ ਕਰਦਾ ਹੈਗਾ ਡੇਢ ਕਿੱਲਾ ਪੈੜੀ ਦਾ ਅੱਗੇ ਚਾਰ ਕਣਾ ਪੈੜੀ ਵੇਚ ਕੇ ਇਹਨਾਂ ਨੇ ਆਪਦੇ ਬਾਪ ਤੇ ਲਾ ਰਹੀ ਆ ਤੇ ਬਹੁਤ ਕੋਈ ਜੋ ਹੱਕ ਬਣਦਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਨੌਕਰੀ ਵੀ ਦੇਣੀ ਚਾਹੀਦੀ ਆ ਯੋ ਬੱਚੇ ਦਿੱਤਾ ਹੋਏ ਨੂੰ ਸਾਰਾ ਕੁਝ ਦਿੱਤਾ ਜਾਵੇ ਅੱਜ ਜਿਹੜਾ ਪਿੰਡ ਮਸੂਮ ਮਨਸੂਰ ਦੇ ਵਿੱਚੋਂ ਗਰਜੰਟ ਸਿੰਘ ਬੱਬੂ ਜਿਹੜਾ ਸਾਡਾ ਮੁੰਡਾ ਸੀ ਉਹ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਇਹੋ ਜੇ ਨੌਜਵਾਨ ਜਿਹੜੇ ਆ ਉਹਨਾਂ ਦੀ ਸਾਨੂੰ ਅੱਗੇ ਬਹੁਤ ਲੋੜ ਸੀ ਤੇ ਪਰੇ ਬਹੁਤ ਮੰਦਭਾਗੀ ਜਰੀ ਗੱਲ ਹੋਈ ਹੈ ਜੀ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਪਰਿਵਾਰ ਨੂੰ ਵੇਖੋ ਪਰਿਵਾਰ ਦੇ ਵਿੱਚ ਇਕੱ্লাই ਭਰਾ ਸੀ ਉਹ ਕਮਾਉਣ ਵਾਲਾ ਛੋਟੇ ਬੱਚੇ ਮਗਰ ਇੱਕ ਉਹਦੀ ਘਰ ਵਾਲੀ ਆ ਮਾਤਾ ਬਜ਼ੁਰਗ ਸਰਕਾਰ ਤੋਂ ਮੰਗ ਕਰਦਾ ਵੀ 1 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ ਇੱਕ ਵੀ ਬੇਨਤੀ ਹੋਰ ਕਰਦਾ ਵੀ ਤਿਲ ਤਿਲ ਦੇ ਨਾਲ ਤਲਾਹ ਭਰ ਜਾਂਦਾ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਪਰਿਵਾਰ ਦਾ ਇੱਕ ਜਿਹੜਾ ਜੋਇੰਟ ਖਾਤਾ ਹੈ ਜਿਹੜੀ ਮਾਤਾ ਸੀ ਮੁੰਡੇ ਦੀ ਤੇ ਇਹਦੀ ਜਿਹੜੀ ਮੈਸੇਜ ਆ ਉਹਨਾਂ ਦਾ ਜੋਇੰਟ ਖਾਤਾ ਉਹ ਜਿਹੜਾ ਪਬਲਿਕ ਦੇ ਵਿੱਚ ਦਿੱਤਾ ਜਾਵੇ ਤੇ ਥੋੜਾ ਥੋੜਾ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਕਿਉਂਕਿ ਇਸ ਵੀਰ ਨੂੰ ਅਸੀਂ ਮੋੜ ਕੇ ਲਿਆ ਨਹੀਂ ਸਕਦੇ ਪਰ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ ਉਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਜਿੰਨੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਿੰਨੇ ਸਟੇਟਾਂ ਦੇ ਵਿੱਚ ਜਾਂ ਸਾਰੇ ਮੁਲਕਾਂ ਦੇ ਵਿੱਚ ਸਾਡੇ ਐਨਆਰਆਈ ਭਰਾ ਉਹ ਥੋੜਾ ਥੋੜਾ ਕਰਕੇ ਇਹਨਾਂ ਦੀ ਮਦਦ ਜੂਰ ਕਰੋ ਜੀ ਤਾਂ ਕਿ ਪਰਿਵਾਰ ਜਿਹੜਾ ਛੋਟੇ ਬੱਚੇ ਆ ਕੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਅਸੀਨਾ ਜੀ ਹੁਣ ਵੀਰ ਜਿਹੜਾ ਗੁਰਜੰਟ ਹੈ ਇਹਦੀ ਡੈੱਡ ਬੋਡੀ ਲੈ ਕੇ ਇਹਨਾਂ ਦੇ ਪਿੰਡ ਮਨਸੂਰ ਦੇਵਾ ਪਹੁੰਚੇ ਆ ਸਰਦਾਰ ਜਗਜੀਤ ਸਿੰਘ ਢੱਲੇਵਾਲ ਵੱਲੋਂ ਡਿਊਟੀ ਲਗਾਈ ਗਈ ਸੀ ਕਿ ਪਰਿਵਾਰ ਦਾ ਜਿਹੜਾ ਪਰਿਵਾਰ ਬਾਰੇ ਸਾਰੀ ਪਤਾ ਕੀਤਾ ਜਾਵੇ ਜੋ ਅਸੀਂ ਪਤਾ ਕੀਤਾ ਆ ਪਰਿਵਾਰ ਦੇ ਵਿੱਚ ਗੁਰਜੰਟ ਸਿੰਘ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਆ ਕਾਫੀ ਬਿਮਾਰ ਰਹੇ ਸੀਗੇ ਉਹਨਾਂ ਦੇ ਉੱਪਰ ਵੀ ਅੱਧਾ ਕਿਲਾ ਜ਼ਮੀਨ ਵੇਚ ਕੇ ਲਈ ਆ ਪਰਿਵਾਰ ਦੇ ਸਿਰ ਉੱਪਰ ਕਰਜ਼ਾ ਵੀ ਆ ਗੁਰਜੰਟ ਸਿੰਘ ਕਮਾਉਣ ਵਾਲਾ ਸੀਗਾ ਯਾਨੀ ਕਿ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਆਗੂ ਨਹੀਂ ਰਿਹਾ ਮੇਰੀ ਇਹ ਅਪੀਲ ਹੈ ਮੇਰੀ ਇਹ ਬੇਨਤੀ ਹੈ ਸਾਰੇ ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਕਿਸਾਨ ਵੀਰ ਨੇ ਆਪਾਂ ਰਲ ਕੇ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਅਪੀਲ ਕਰਦੇ ਅਸੀਂ ਜਥੇਬੰਦੀ ਵੱਲੋਂ ਸਾਰੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਜਿੱਦਾਂ ਸ਼ੁਭਮ ਨੂੰ 1 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਉਦਾਂ ਹੀ ਗੁਰਜੰਟ ਸਿੰਘ ਨੂੰ ਵੀ 1 ਕਰੋੜ ਰੁਪਏ ਦਾ ਐਲਾਨ ਕੀਤਾ ਜਾਵੇ ਜਿਹੜੀ ਰਾਸ਼ੀ ਪਹੁੰਚਾਈ ਜਾਵੇ ਤੇ ਉਹਨਾਂ ਦੀ ਬੇਟੀ ਨੂੰ ਜਿਹੜੀ ਹੈ ਨੌਕਰੀ ਦੀ ਜਿਹੜੀ ਹੈ ਜਰੂਰ ਦਿੱਤੀ ਜਾਵੇ ਤੇ ਇਹਨਾਂ ਦੇ ਪਰਿਵਾਰ ਦਾ ਜਿਹੜਾ ਮਤਲਬ ਕਿ ਸਪੋਰਟ ਕੀਤੀ ਜਾਵੇ ਅੱਜ ਮਸੂਰ ਦੇਵਾ ਪਿੰਡ ਦੇ ਵਿੱਚ ਕੋ ਜੀਰੇ ਦੇ ਨੇੜੇ ਦਾ ਉੱਥੋਂ ਦਾ ਨੌਜਵਾਨ ਗਰਜੰਟ ਸਿੰਘ ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ ਉਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ ਬਹੁਤ ਹੀ ਮਾਰੀ ਘਟਨਾ ਥੋੜੀ ਨਹੀਂ ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ ਬੱਚਾ ਇੱਕ ਛੋਟਾ ਵਾ ਤੇ ਫਾਦਰ ਜੀ ਵੀ ਡੈਥ ਹੋਈ ਆ ਤੇ ਬਹੁਤ ਜਿੰਨਾ ਵੀ ਕੀਤਾ ਜਾਵੇ ਨੰਨਨਯੋਗ ਆ ਐ ਸਰਕਾਰ ਨੂੰ ਬੇਨਤੀ ਕਰਾਂਗਾ ਹੁਕਮੰਤਰੀ ਸਾਹਿਬ ਨੂੰ ਵੀ ਜਿੰਨਾ ਵੀ 5 ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ ਜਿਹੜਾ ਕਿ ਦਸੰਦਨਾ ਦੇ ਅੰਦਰ ਅੰਦਰ ਇਹਨਾਂ ਨੂੰ ਜੱਤਾ ਜਊਂਗਾ ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਕਿ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਉਹਦੀ ਪੜ੍ਹਾਈ ਵਾਸਤੇ ਹੋਰ ਵੀ ਘਰ ਦਾ ਗਿਆਨ ਜਿੰਨਾ ਹੋ ਸਕੇ ਮੈਂ ਪੂਰੀ ਮਦਦ ਇਹਨਾਂ ਦੇ ਨਾਲ ਹੈ ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅੱਜ ਆਪਾਂ ਪਿੰਡ ਮਨਸੂਰ ਦੇਵਾ ਹਲਕਾ ਜੀਰਾ ਸਰਦਾਰ ਗੁਰਜੰਤ ਸਿੰਘ ਸਾਡਾ ਨੌਜਵਾਨ ਜਿਹੜਾ ਇਹ ਤੋਂ ਧਰਨੀ ਤੇ ਜਾ ਰਿਹਾ ਸੀ ਸ਼ੰਭੂ ਬਾਡਰ ਤੇ ਰਸਤੇ ਦੇ ਵਿੱਚ ਰਾਜਪੁਰੇ ਕੋਲ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਜਿਹੜੀ ਹੈ ਸ਼ਹੀਦੀ ਹੋਈ ਆ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਇੱਥੇ ਪਰਿਵਾਰ ਦੇ ਨਾਲ ਮਦਰਦੀ ਵਾਸਤੇ ਪਹੁੰਚੇ ਹਾਂ ਕਿਉਂਕਿ ਇਹਦੇ ਚ ਦੁੱਖ ਇਸ ਚੀਜ਼ ਦਾ ਮੈਂ ਵੀ ਪੁਲਿਸ ਦੀ ਨੌਕਰੀ ਕੀਤੀ ਆ ਐਵੇਂ ਅਸੀਂ ਝੂਠੀਆਂ ਸੱਚੀਆਂ ਦੇਸ਼ ਭਗਤੀਆਂ ਜਾਂਦੇ ਪਸੇ ਫਿਰਦੇ ਆ ਹੱਕ ਮੰਗਦਿਆਂ ਨੂੰ ਗੋਲੀ ਕਿੱਥੇ ਲਖਿਆ ਇਸ ਕਰਕੇ ਜੇ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣ ਇਹ ਨੌਜਵਾਨ ਜਿਹੜੇ ਕਿਉਂ ਜਾਨਾ ਗਏ ਹੁਣ ਦੋ ਨੌਜਵਾਨ ਜਿਹੜੇ ਇਕੱਲੇ-ਇਕੱਲੇ ਬੱਚੇ ਆ ਇਹ ਵੀ ਬੱਚਾ ਇਕੱਲਾ ਹੀ ਸੀਗਾ ਸ਼ੁਭਮਨ ਵੀ ਇਕੱਲਾ ਹੀ ਪਰਿਵਾਰ ਦਾ ਬੱਚਾ ਇਹਦੇ ਪਿਤਾ ਜੀ ਵੀ ਇਹ ਦੁਨੀਆ ਤੇ ਨਹੀਂ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ ਦੋ ਛੋਟੇ-ਛੋਟੇ ਬੱਚੇ ਇੱਕ ਮਾਤਾ ਛੋਟਾ ਕਿਸਾਨ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਜੋ ਸ਼ੁਭਮਨ ਦੇ ਵਾਸਤੇ ਮਾਪਦੰਡ ਰੱਖੇ ਗਏ ਉਹ ਹੀ ਇਸ ਬੱਚੇ ਦੇ ਵਾਸਤੇ ਰੱਖੇ ਜਾਣ ਸਾਡੇ ਇਲਾਕਾ ਨਿਵਾਸੀਆਂ ਦੀ ਬੜਜ਼ੋਰ ਮੰਗ ਹੈ ਤੇ ਅੱਜ ਸਸਕਾਰ ਹੋਊਗਾ ਉਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਅਕਾਊਂਟ ਹੈ ਪਿੰਡ ਦੀ ਪੰਚਾਇਤ ਜੱਥੇਬੰਦੀ ਡੰਡੇਵਾਲ ਸਾਹਿਬ ਦੀ ਦੇ ਸਿੱਧੂਪੁਰ ਦੇ ਉਹਨਾਂ ਨਾਲ ਜਿਹੜਾ ਬੈਠ ਕੇ ਜਾਰੀ ਕਰ ਦਿੱਤਾ ਜਾਊਗਾ ਤੇ ਬਾਕੀ ਵੀਰਾਂ ਨੂੰ ਅਪੀਲ ਹੈ ਵੀ ਉਸ ਤਰ੍ਹਾਂ ਨਾ ਕਰਨ ਕਿਉਂਕਿ ਇਹ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ ਤੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਆ ਜਾਂਦੇ ਆ ਤੇ ਇਹ ਤੋਂ ਥੋੜਾ ਜਿਹਾ ਗਰੇਜ ਕਰਨ ਰੱਬ ਦਾ ਭੈਮੰਦ ਜਿਹੜਾ ਬਸ ਦੇ ਪ੍ਰਧਾਨ ਬਲਾ ਕਾਦੀਆ ਜੀਰਾ ਤੇ ਜਿਹੜਾ ਅੱਜ ਪਾਣਾ ਵਾਕਤ ਰਿਹਾ ਬਹੁਤ ਦੁੱਖ ਦੀ ਘਟਨਾ ਹੈ ਇਹਨੂੰ ਅਸੀਂ ਸਖਦ ਨੰਦਿਆ ਕਰਦੇ ਆ ਮੋਦੀ ਸਰਕਾਰ ਦੀ ਵੀ ਜਿਹੜੇ ਸਾਡੇ ਬੇਟੇ ਉੱਤੇ ਜਾਣ ਤੇ ਜਾਨਾ ਗੁਆ ਰਿਆ ਸਰਕਾਰ ਨੂੰ ਕੋਈ ਇਹ ਗੱਲ ਦਾ ਤਰਸ ਨਹੀਂਗਾ ਬਹੁਤ ਇਹ ਨੰਦਿਆ ਕਰਦੇ ਸੀ ਅਸੀਂ ਭਾਰਤੀ ਸੰਜੁਨ ਖਾਦੀਆਂ ਇਹ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਚ ਹਰ ਵੇਲੇ ਖੜਾਂਗੇ ਜੋ ਵੀ ਪਰਿਵਾਰ ਦੀ ਸਹਾਇਤਾ ਕਰਨੀ ਪਈ ਅਸੀਂ ਜਹੇ ਬੰਦੀ ਵੱਲੋਂ ਪਰਿਵਾਰ ਦੀ ਸਹਾਇਤਾ ਵੀ ਕਰਾਂਗੇ